ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਆਏ ਸੀ ਮੱਥਾ ਟੇਕਣ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜੀ ਚਰਨ ਛੋਹ ਪ੍ਰਾਪਤ ਜਗ੍ਹਾ ਗੀ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਇਹ ਜਗ੍ਹਾ ਜਿਹੜੀ ਹਰਿਆਣੇ ਦੇ ਵਿੱਚ ਪੈਂਦੀ ਹੈਗੀ, ਗੁਰਦੁਆਰਾ ਧਮਤਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਗ੍ਹਾ ਗੀ। ਤੇ ਮੈਂ ਤੇ ਕਰਮਜੀਤ ਆਏ ਤੇਗੇ। ਕਰਮਜੀਤ ਕਹਿੰਦਾ ਮੇਰੇ ਕੋਲ ਰੁਮਾਲ ਨਹੀਂ, ਉਹ ਪਿੱਛੇ ਰੁਮਾਲ ਲੈਣ ਲੱਗ ਗਿਆ। ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ, ਬਣੇ ਰਹੋ ਵੀਡੀਓ ਦੇ ਨਾਲ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧਮਤਾਨ ਸਾਹਿਬ, ਜਿਹੜੀ ਪੁਰਾਤਨ ਡਿਉਢੀ ਹੈਗੀ। ਤੇ ਇਹ ਸਾਹਮਣੇ ਗੁਰੂ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਜਿਹੜੀ ਇਹ ਡਿਉਢੀ ਦੀ ਸੇਵਾ ਜੀ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ ਸੀਗੀ। ਤੇ ਆਹ ਲਿਖਿਆ ਵੀ ਹੋਇਆ ਸਾਹਮਣੇ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਚੱਲਦੇ ਹਾਂ ਹੁਣ ਆਪਾਂ ਅੰਦਰ ਜਾ ਕੇ ਟੇਕਦੇ ਆਂਗੇ ਮੱਥਾ। ਤੇ ਇੱਧਰ ਸਰੋਵਰ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਬੈਕ ਸਾਈਡ ਦੇ ਉੱਤੇ ਬਹੁਤ ਵਧੀਆ ਤੁਹਾਨੂੰ ਦਿਖਾ ਦਿੰਦੇ ਆਂਗੇ, ਬਹੁਤ ਤਗੜਾ ਸਰੋਵਰ ਆ ਜੀ, ਬਹੁਤ ਵਿਸ਼ਾਲ ਸਰੋਵਰ ਆ ਜੀ, ਬਹੁਤ ਵਧੀਆ। ਤੁਹਾਨੂੰ ਦਿਖਾ ਦਿੰਦੇ ਹਾਂ ਅੱਗੇ ਜਾ ਕੇ। ਦੇਖੋ ਕਿੰਨੀਆਂ ਵਧੀਆ ਮੱਛੀਆਂ ਨੇਗੀਆਂ, ਬਹੁਤ ਜ਼ਿਆਦੇ ਨੇ, ਕਾਫੀ ਦੂਰ ਤੱਕ ਨੇਗੀਆਂ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਹੁਤ ਵਧੀਆ ਇਮਾਰਤ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਕਰਮਜੀਤ ਇੱਧਰ ਫੋਟੋਆਂ ਖਿੱਚ ਰਿਹਾ ਹੈ ਸੰਗਤ ਦੀਆਂ, ਸੰਗਤ ਆਈ ਹੋਈ ਹੈ। ਤੇ ਇੱਧਰ ਜੋੜਾ ਘਰ ਬਣਿਆ ਹੋਇਆ ਜੀ। ਤੇ ਹੁਣ ਚੱਲਦੇ ਆਂਗੇ, ਟੇਕਦੇ ਆਂਗੇ ਆਪਾਂ ਮੱਥਾ, ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਚਲੋ। ਦੇਖੋ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਸੋਹਣਾ ਜਿਹੜਾ ਅੰਦਰੋਂ ਬਣਿਆ ਹੋਇਆ ਜੀ ਦਰਬਾਰ ਸਾਹਿਬ। ਦੇਖੋ ਕਿੰਨਾ ਸੋਹਣਾ, ਕਿੰਨੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੋਈ ਹੈ ਦਰਬਾਰ ਸਾਹਿਬ ਦੀ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ। ਤੇ ਦਰਸ਼ਨ ਕਰੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਇੱਧਰ ਦੇਖੋ, ਤੁਸੀਂ ਦੇਖ ਰਹੇ ਹੋ ਜੀ ਹੁਣ ਇਹ ਉਹ ਟਾਈਮ ਦੇ ਅਸਤਰ ਸ਼ਸਤਰ ਨੇਗੇ, ਉਹ ਸਿੰਘਾਂ ਦੇ ਨੇ, ਪੁਰਾਤਨ ਚੀਜ਼ਾਂ ਨੇਗੀਆਂ ਇਹ। ਬੰਦੂਕਾਂ ਵੀ ਪਈਆਂ ਨੇ, ਕਿਰਪਾਨਾਂ ਵੀ ਪਈਆਂ ਨੇ। ਇੱਧਰ ਵੀ ਜਿਹੜੀਆਂ ਇਤਿਹਾਸਕ ਚੀਜ਼ਾਂ ਪਈਆਂ ਨੇ, ਤੁਸੀਂ ਦੇਖ ਰਹੇ ਹੋਗੇ, ਦਰਸ਼ਨ ਕਰ ਰਹੇ ਹੋਗੇ ਤੁਸੀਂ। ਬਹੁਤ ਵਧੀਆ ਜਿਹੜਾ ਦਰਬਾਰ ਸਾਹਿਬ ਬਣਾਇਆ ਹੋਇਆ ਜੀ ਇਹ ਦੇਖੋ। ਤੇ ਸੰਗਤਾਂ ਦਿਨ ਰਾਤ ਆਉਂਦੀਆਂ ਨੇਗੀਆਂ, ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਇੱਥੇ ਕੀ ਪੂਰੀਆਂ ਹੁੰਦੀਆਂ ਨੇਗੀਆਂ। ਦੇਖੋ ਕਿੰਨੇ ਵਧੀਆ ਜਿਹੜੇ ਝੂਮਰ ਉੱਪਰ ਟੰਗੇ ਹੋਏ ਨੇਗੇ, ਉੱਪਰ ਲੱਗੇ ਹੋਏ ਨੇ ਝੂਮਰ ਕਿੰਨੇ ਵਧੀਆ।
ਤੇ ਇੱਧਰ ਛਬੀਲ ਹੈ ਜੀ ਠੰਡੇ ਮਿੱਠੇ ਜਲ ਦੀ। ਤੇ ਆਜੋ ਆਪਾਂ ਜਲ ਛਕਦੇ ਹਾਂ। ਆਜੋ ਆਪਾਂ ਜਲ ਛਕੀਏ ਹੁਣ। ਤੇ ਬਹੁਤ ਜ਼ਿਆਦਾ ਸਫਾਈ ਹੈ ਜੀ, ਸਫਾਈ ਬਹੁਤ ਵਧੀਆ ਹੈਗੀ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ। ਜਦੋਂ ਇੱਥੇ ਪਹੁੰਚੇ ਸੀਗੇ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਬਹੁਤ ਜਿਹੜੀ ਕਰਮ ਵਾਲੀ ਧਰਤੀ ਹੈਗੀ ਇਹ। ਤੁਸੀਂ ਦੇਖ ਸਕਦੇ ਹੋ ਪਿੱਛੇ ਗੁਰੂ ਘਰ ਬਣਿਆ ਹੋਇਆ ਬਹੁਤ ਸ਼ਾਨਦਾਰ, ਧਮਤਾਨ ਸਾਹਿਬ ਆ ਜੀ। ਇਹ ਖਨੌਰੀ ਸਾਈਡ ਤੇ ਪੈ ਜਾਂਦਾ, ਹਰਿਆਣੇ ਦੇ ਵਿੱਚ ਪੈਂਦਾ ਗਾ ਗੁਰੂ ਘਰ ਜੀ ਇਹ। ਤੇ ਆਜੋ ਦੇਖੋ, ਬਹੁਤ ਵਧੀਆ ਜਿਹੜਾ ਇੱਧਰ ਲੰਗਰ ਹਾਲ ਬਣਿਆ ਹੋਇਆ ਹੈਗਾ। ਹੁਣ ਚੱਲਦੇ ਆਂ, ਤੁਹਾਨੂੰ ਦਿਖਾਉਂਦੇ ਆਂਗੇ ਲੰਗਰ ਹਾਲ ਵੀ। ਤੇ ਇਹ ਚੀਜ਼ ਦੀ ਸੇਵਾ ਚੱਲ ਰਹੀ ਹੈ ਜੀ, ਇਹ ਵੀ ਧਾਰਮਿਕ ਜਗ੍ਹਾ ਕੋਈ ਬਣ ਰਹੀ ਹੈਗੀ, ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਜਗ੍ਹਾ ਬਣ ਰਹੀ ਹੈ ਕੋਈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਲੰਗਰ ਹਾਲ ਬਣਿਆ ਹੋਇਆ ਜੀ, ਦੇਖੋ ਸਾਹਮਣੇ ਲੰਗਰ ਹਾਲ ਆ ਜੀ ਬਣਿਆ ਹੋਇਆ। ਲੰਗਰ ਹਾਲ ਆ ਜੀ, ਤੁਸੀਂ ਦੇਖੋ ਬਹੁਤ ਵਧੀਆ ਜਿਹੜਾ ਲੰਗਰ ਹਾਲ ਆ, ਸਾਫ ਸਫਾਈ ਬਹੁਤ ਜ਼ਿਆਦਾ ਆ ਤੇ ਸੰਗਤ ਬੈਠੀ ਲੰਗਰ ਛਕ ਰਹੀ ਆ। ਬੜੇ ਵਧੀਆ ਇੱਥੇ ਪਾਰਕ ਬਣਾਇਆ ਹੋਇਆ ਬੱਚਿਆਂ ਦੇ ਖੇਡਣ ਵਾਸਤੇ, ਸੰਗਤ ਦੇ ਬੈਠਣ ਵਾਸਤੇ ਵੀ। ਤੇ ਨਾਲ ਹੀ ਇੱਧਰ ਪਾਰਕਿੰਗ ਆ ਗਈ ਗੱਡੀਆਂ ਦੀ। ਤੇ ਹੁਣ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ ਤੇ ਬਹੁਤ ਵਧੀਆ ਮਨ ਨੂੰ ਸ਼ਾਂਤੀ ਆਈ ਹੈਗੀ, ਬਹੁਤ ਵਧੀਆ ਸ਼ਾਂਤੀ ਮਿਲੀ ਹੈ। ਜੇ ਤੁਸੀਂ ਇੱਥੇ ਪਹੁੰਚਣਾ ਗਾ ਤਾਂ ਖਨੌਰੀ ਕਣੀ ਦੀ ਵੀ ਬੰਦਾ ਆ ਸਕਦਾ ਹਨਾ, ਟੋਹਾਣੇ ਕਣੀ ਦੀ ਵੀ ਆ ਸਕਦਾ, ਮੂਣਕ ਕਣੀ ਦੀ, ਜਾਖਲ ਕਣੀ ਦੀ ਵੀ, ਉਧਰ ਦੀ ਵੀ ਆ ਸਕਦਾ।
ਤੇ ਮੂਣਕ ਜਾਖਲ,
ਸਾਰੇ ਪਾਸੇ ਜਿਹੜੇ ਰਸਤੇ ਇੱਥੇ ਪੈਂਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੁਹਾਨੂੰ ਦੁਕਾਨਾਂ ਦਿਖਾਉਂਦੇ ਹਾਂ, ਜੇ ਤੁਸੀਂ ਬੱਚਿਆਂ ਵਾਸਤੇ ਕੋਈ ਚੀਜ਼ ਲੈਣੀ ਹੈਗੀ ਤਾਂ ਇੱਥੋਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਬੱਚਿਆਂ ਵਾਸਤੇ, ਤੁਸੀਂ ਕੁਝ ਵੀ ਲੈਣਾ ਗਾ ਤਾਂ ਦੇਖੋ। ਮੈਨੂੰ ਲੱਗਦਾ ਵੀ ਸ਼ਾਇਦ ਕਰਮਜੀਤ ਨੂੰ ਕੋਈ ਚੀਜ਼ ਪਸੰਦ ਆ ਰਹੀ ਹੈਗੀ। ਕਰਮਜੀਤ, ਲੈਣਾ ਕੁਛ? ਕੋਈ ਚੀਜ਼ ਪਸੰਦ ਆ ਰਹੀ ਹੈ? ਹੈਂ? ਕੀ ਲੈਣਾ ਤੈਨੇ? ਹੈਂ? ਅੱਛਾ, ਇਹ ਲੈਣਾ। ਕਰਮਜੀਤ ਨੂੰ ਭਾਈ ਆਹ ਪਸੰਦ ਆ ਗਿਆ, ਹੁਣ ਕਰਮਜੀਤ ਲੈ ਰਿਹਾ ਇਹ। ਸਾਰੀਆਂ ਦੁਕਾਨਾਂ ਬੱਚਿਆਂ ਦੇ ਖਿਡੌਣੇ, ਹੋਰ ਚੀਜ਼ਾਂ ਕਾਫੀ। ਇੱਥੇ ਤੁਸੀਂ ਆਉਣਾ ਤਾਂ ਨਾਲ ਹੀ ਇੱਧਰ ਬਾਹਰ ਵੀ ਲੋਕ ਗੱਡੀਆਂ ਖੜ੍ਹਾਈ ਜਾਂਦੇ ਨੇਗੇ। ਤੇ ਸਾਹਮਣੇ ਗੁਰੂ ਘਰ ਦੀ ਇਮਾਰਤ ਆ ਜੀ, ਬਹੁਤ ਸ਼ਾਨਦਾਰ।